ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਅਸੀਂ ਦੋ ਤੋਂ ਤਿੰਨ ਦਿਨ ਪਹਿਲਾਂ ਪੰਡੋਰੀ ਸਾਹਿਬ ਨੂੰ ਇੱਕ ਸਵਾਲ ਕੀਤਾ ਸੀ ਵੀ ਸਾਨੂੰ ਮਸ਼ੀਨ ਚਾਹੀਦੀ ਆ, ਇਹਨਾਂ ਅਫਸਰਾਂ ਨੇ ਮਸ਼ੀਨ ਭੇਜਤੀ। ਇੱਥੇ ਕੀ ਤਾਨਾਸ਼ਾਹੀ ਆ ਵੀ ਲੋਕ ਕਹਿੰਦੇ ਵੀ ਇਹ ਜਿਹੜੀਆਂ ਮਸ਼ੀਨਾਂ ਚੱਲਦੀਆਂ ਸਰਕਾਰੀ, ਕੋਈ ਸਰਕਾਰੀ ਮਸ਼ੀਨ ਨਹੀਂ। ਸਰਕਾਰੀ ਮਸ਼ੀਨ ਅੱਜ ਪਹੁੰਚੀ ਆ, ਇਹਨਾਂ ਦੀ ਮਸ਼ੀਨ ਕੱਲ੍ਹ ਦੀ ਪਹੁੰਚੀ, ਸਵੇਰ ਦੀ ਚੱਲਦੀ ਆ। ਸਾਨੂੰ ਮਤਲਬ ਜਿੰਨੇ ਆ ਪਿੰਡ ਦੇ ਖੜੇ ਆ ਮੋਹਤਬਰ ਬੰਦੇ, ਚਾਹੇ ਕੋਈ ਬੋਲਦਾ ਚਾਹੇ ਨਹੀਂ ਬੋਲਦਾ, ਗੱਲ ਸੱਚ ਆ ਵੀ ਇਹਨਾਂ ਨੇ ਸਾਨੂੰ ਮਸ਼ੀਨ ਦਿੱਤੀ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਆ। ਜਿਹੜਾ ਅਫਸਰ ਜਾਂ ਕੋਈ ਮੁਲਾਜ਼ਮ ਸਾਨੂੰ ਸਾਥ ਦੇਊਗਾ, ਉਹਦਾ ਜੀ ਆਇਆਂ ਨੂੰ ਧੰਨਵਾਦ, ਤੇ ਜਿਹੜਾ ਸਾਨੂੰ ਔਖੀ ਵੇਲੇ ਨਹੀਂ ਖੜਦਾ, ਉਹਦਾ ਜਾ ਜੀ ਜਾ, ਜਿੱਥੇ ਮਰਜ਼ੀ ਜਾਵੇ, ਸਾਨੂੰ ਕੋਈ ਮਤਲਬ ਨਹੀਂ। ਅੱਜ ਸਾਡੇ ਨਾਲ ਪੰਡੋਰੀ ਸਾਹਿਬ ਖੜੇ ਆ। ਹਾਲਾਂਕਿ ਮੈਂ ਤੁਹਾਨੂੰ ਅੱਗੇ ਵੀ ਕਹਿੰਦਾ, ਮੈਂ ਕਾਂਗਰਸੀ ਆ, ਮੈਂ ਨਹੀਂ ਕਾਂਗ- ਆਮ ਪਾਰਟੀ ਦੇ ਵਿੱਚ, ਪਰ ਇਹਨਾਂ ਨੇ ਅੱਜ ਸਾਡਾ ਸਾਥ ਦਿੱਤਾ, ਅਸੀਂ ਇਹਨਾਂ ਦਾ ਧੰਨਵਾਦ ਕਰਾਂਗੇ। ਬਹੁਤ ਧੰਨਵਾਦ ਜਿਨ੍ਹਾਂ ਨੇ ਇੱਕ ਹੋਰ ਉੱਥੇ ਵੀ ਲੱਖ ਕੇ ਡੇਢ ਲੱਖ ਰੁਪਏ ਦੇ ਕੇ ਗਏ ਅ, ਭਾਨੇਵਾਲ ਨੂੰ। ਇਹਦੇ ਵਿੱਚ ਇਹਨਾਂ ਦਾ ਬਹੁਤ ਸਹਿਯੋਗ ਆ, ਬਹੁਤ ਵਧੀਆ ਅਫਸਰ ਆ, ਮੇਰਾ ਮਤਲਬ ਮੁਲਾਜ਼ਮ ਆ, ਇੰਚਾਰਜ ਲੱਗੇ ਹੋਏ ਆ। ਸੋ ਇਹਨਾਂ ਦੇ ਨਾਲ ਸਾਥ ਦਿਓ, ਇਹ ਆਪਣੇ ਨਾਲ ਸਾਥ ਦੇ ਰਹੇ ਆ। ਵੋਟਾਂ ਦਾ ਜਿਹੜਾ ਮਸਲਾ ਉਹ ਅੱਗੇ ਦਾ, ਜਿਹੜਾ ਮੁਲਾਜ਼ਮ ਇੱਧਰ ਅਫਸਰ ਸਾਡੇ ਚੰਗਾ ਕੰਮ ਕਰੂਗਾ, ਅਸੀਂ ਉਹਨੂੰ ਵੋਟਾਂ ਪਾਵਾਂਗੇ। ਤੇ ਮਤਲਬ ਵੋਟਾਂ ਦਾ ਲਾਸਟ ਤੇ ਆਉਂਦਾ।
ਤੇ ਪਰਸੋਂ ਪਹੁੰਚੇ ਭਾਜੀ ਹੁਣੀ ਅੱਜ ਵੀ, ਤੀਜੇ ਦਿਨ ਵੀ ਆ ਗਏ ਆ।
ਭਾਜੀ ਹੁਣੀ ਪਰਸੋਂ ਵੀ ਆ ਗਏ। ਬਾਕੀ ਸਾਨੂੰ ਇਹ ਨਹੀਂ ਪਤਾ ਸੀ ਇਹਨਾਂ ਦਾ ਟ੍ਰੀਟਮੈਂਟ ਹੋਇਆ ਸੀ, ਉਸ ਕਰਕੇ ਸਾਡੇ ਕੋਲ ਪਹਿਲਾਂ ਨਹੀਂ ਆ ਸਕੇ। ਹੁਣ ਜਿੱਦਣ ਦਾ ਪਾਣੀ ਦਾ ਇਹਨਾਂ ਨੂੰ ਪਤਾ ਲੱਗਿਆ, ਰੋਜ਼ ਹੀ ਸਾਡੇ ਕੋਲ ਸਾਡਾ ਪਤਾ ਲੈਣ ਆਉਂਦੇ ਆ। ਸੋ ਵੀਰੋ, ਇਸ ਕਰਕੇ ਆਪਾਂ ਰਲ ਮਿਲ ਕੇ ਚੱਲੀਏ, ਜੋ ਵੀ ਆ ਮਸਲਾ ਇਹ ਔਖੇ ਟਾਈਮ ਦਾ ਇਹ ਇਕੱਠੇ ਕਰੀਏ। ਇਹਨਾਂ ਦਾ ਬਹੁਤ ਧੰਨਵਾਦ ਜਿਹੜਾ ਸਾਡੇ ਇੱਥੇ ਆ ਕੇ ਸਾਰ ਲੈ ਰਹੇ ਆ।
ਦੋ ਮਸ਼ੀਨਾਂ ਦੋ ਮਸ਼ੀਨਾਂ ਚਲਾਤੀਆਂ ਭਾਜੀ ਉਹਨਾਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।